ਆਪਣੇ ਸਾਰੇ ਸਿਟੀ ਏਰੀਆ ਜਿੰਨੀਆਂ ਵੀ ਇੰਪੋਰਟੈਂਟ ਪਲੇਸਿਸ ਹੈਗੀਆਂ ਨੇ, ਜਿੱਦਾਂ ਕਿ ਬੱਸ ਸਟੈਂਡ, ਕਰਾਊਡਡ ਪਲੇਸਿਸ, ਬਾਜ਼ਾਰ, ਸਪੈਸ਼ਲੀ ਆ ਵਹੀਕਲਸ ਜਿਹੜੀਆਂ ਨੇ। ਅਲੱਗ ਤੌਰ ਤੇ ਸਾਨੂੰ ਆਲਰੇਡੀ ਹਦਾਇਤਾਂ ਆਉਂਦੀਆਂ ਰਹਿੰਦੀਆਂ, ਕਿਸੇ ਨਾ ਕਿਸੇ ਅਸੀਂ ਪਾਰਟਿਕੂਲਰ ਪਲੇਸਿਸ ਦੇ ਉੱਤੇ ਆਪਣਾ ਜਿਹੜਾ ਐਕਸ਼ਨ। ਆਪਣੇ ਸਾਰੇ ਸਿਟੀ ਏਰੀਆ ਜਿੰਨੀਆਂ ਵੀ ਇੰਪੋਰਟੈਂਟ ਪਲੇਸਿਸ ਹੈਗੀਆਂ ਨੇ, ਜਿੱਦਾਂ ਕਿ ਬੱਸ ਸਟੈਂਡ, ਕਰਾਊਡਡ ਪਲੇਸਿਸ, ਬਾਜ਼ਾਰ, ਸਪੈਸ਼ਲੀ ਆ ਵਹੀਕਲਸ ਜਿਹੜੀਆਂ ਨੇ ਤੇ ਜਾਂ ਟੈਕਸੀ ਸਟੈਂਡ ਤੇ ਪਾਰਕਿੰਗ ਹੋ ਗਈਆਂ, ਇਹਨਾਂ ਦੇ ਉੱਤੇ ਅਸੀਂ ਸਪੈਸ਼ਲ ਜਿਹੜੀਆਂ ਚੈਕਿੰਗ ਕਰ ਰਹੇ ਹਾਂ। ਅਲੱਗ ਤੌਰ ਤੇ ਸਾਨੂੰ ਆਲਰੇਡੀ ਹਦਾਇਤਾਂ ਆਉਂਦੀਆਂ ਰਹਿੰਦੀਆਂ, ਕਿਸੇ ਨਾ ਕਿਸੇ ਅਸੀਂ ਪਾਰਟਿਕੂਲਰ ਪਲੇਸਿਸ ਦੇ ਉੱਤੇ ਆਪਣਾ ਜਿਹੜਾ ਐਕਸ਼ਨ ਕਰਦੇ ਰਹੀਦਾ ਤਾਂ ਕਿ ਮਾੜੇ ਅਨਸਰਾਂ ਦੇ ਉੱਤੇ ਜਿਹੜੀ ਹੈ ਨੱਥ ਪਾਈ ਜਾ ਸਕੇ। ਆਪਣੇ ਸਾਰੇ ਸਿਟੀ ਏਰੀਆ ਜਿੰਨੀਆਂ ਵੀ ਇੰਪੋਰਟੈਂਟ ਪਲੇਸਿਸ ਹੈਗੀਆਂ ਨੇ, ਜਿੱਦਾਂ ਕਿ ਬੱਸ ਸਟੈਂਡ, ਕਰਾਊਡਡ ਪਲੇਸਿਸ, ਬਾਜ਼ਾਰ, ਸਪੈਸ਼ਲੀ ਆ ਵਹੀਕਲਸ ਜਿਹੜੀਆਂ ਨੇ ਤੇ ਜਾਂ ਟੈਕਸੀ ਸਟੈਂਡ ਤੇ ਪਾਰਕਿੰਗ ਹੋ ਗਈਆਂ, ਇਹਨਾਂ ਦੇ ਉੱਤੇ ਅਸੀਂ ਸਪੈਸ਼ਲ ਜਿਹੜੀਆਂ ਚੈਕਿੰਗ ਕਰ ਰਹੇ ਹਾਂ। ਅਲੱਗ ਤੌਰ ਤੇ ਸਾਨੂੰ ਆਲਰੇਡੀ ਹਦਾਇਤਾਂ ਆਉਂਦੀਆਂ ਰਹਿੰਦੀਆਂ, ਕਿਸੇ ਨਾ ਕਿਸੇ ਅਸੀਂ ਪਾਰਟਿਕੂਲਰ ਪਲੇਸਿਸ ਦੇ ਉੱਤੇ ਆਪਣਾ ਜਿਹੜਾ ਐਕਸ਼ਨ ਕਰਦੇ ਰਹੀਦਾ ਤਾਂ ਕਿ ਮਾੜੇ ਅਨਸਰਾਂ ਦੇ ਉੱਤੇ ਜਿਹੜੀ ਹੈ ਨੱਥ ਪਾਈ ਜਾ ਸਕੇ। ਆਪਣੇ ਸਾਰੇ ਸਿਟੀ ਏਰੀਆ ਜਿੰਨੀਆਂ ਵੀ ਇੰਪੋਰਟੈਂਟ ਪਲੇਸਿਸ ਹੈਗੀਆਂ ਨੇ, ਜਿੱਦਾਂ ਕਿ ਬੱਸ ਸਟੈਂਡ, ਕਰਾਊਡਡ ਪਲੇਸਿਸ, ਬਾਜ਼ਾਰ, ਸਪੈਸ਼ਲੀ ਆ ਵਹੀਕਲਸ ਜਿਹੜੀਆਂ ਨੇ ਤੇ ਜਾਂ ਟੈਕਸੀ ਸਟੈਂਡ ਤੇ ਪਾਰਕਿੰਗ ਹੋ ਗਈਆਂ, ਇਹਨਾਂ ਦੇ ਉੱਤੇ ਅਸੀਂ ਸਪੈਸ਼ਲ ਜਿਹੜੀਆਂ ਚੈਕਿੰਗ ਕਰ ਰਹੇ ਹਾਂ। ਅਲੱਗ ਤੌਰ ਤੇ ਸਾਨੂੰ ਆਲਰੇਡੀ ਹਦਾਇਤਾਂ ਆਉਂਦੀਆਂ ਰਹਿੰਦੀਆਂ, ਕਿਸੇ ਨਾ ਕਿਸੇ ਅਸੀਂ ਪਾਰਟਿਕੂਲਰ ਪਲੇਸਿਸ ਦੇ ਉੱਤੇ ਆਪਣਾ ਜਿਹੜਾ ਐਕਸ਼ਨ ਕਰਦੇ ਰਹੀਦਾ ਤਾਂ ਕਿ ਮਾੜੇ ਅਨਸਰਾਂ ਦੇ ਉੱਤੇ ਜਿਹੜੀ ਹੈ ਨੱਥ ਪਾਈ ਜਾ ਸਕੇ। ਆਪਣੇ ਸਾਰੇ ਸਿਟੀ ਏਰੀਆ ਜਿੰਨੀਆਂ ਵੀ ਇੰਪੋਰਟੈਂਟ ਪਲੇਸਿਸ ਹੈਗੀਆਂ ਨੇ, ਜਿੱਦਾਂ ਕਿ ਬੱਸ ਸਟੈਂਡ, ਕਰਾਊਡਡ ਪਲੇਸਿਸ, ਬਾਜ਼ਾਰ, ਸਪੈਸ਼ਲੀ ਆ ਵਹੀਕਲਸ ਜਿਹੜੀਆਂ ਨੇ ਤੇ ਜਾਂ ਟੈਕਸੀ ਸਟੈਂਡ ਤੇ ਪਾਰਕਿੰਗ ਹੋ ਗਈਆਂ, ਇਹਨਾਂ ਦੇ ਉੱਤੇ ਅਸੀਂ ਸਪੈਸ਼ਲ ਜਿਹੜੀਆਂ ਚੈਕਿੰਗ ਕਰ ਰਹੇ ਹਾਂ। ਅਲੱਗ ਤੌਰ ਤੇ ਸਾਨੂੰ ਆਲਰੇਡੀ ਹਦਾਇਤਾਂ ਆਉਂਦੀਆਂ ਰਹਿੰਦੀਆਂ, ਕਿਸੇ ਨਾ ਕਿਸੇ ਅਸੀਂ ਪਾਰਟਿਕੂਲਰ ਪਲੇਸਿਸ ਦੇ ਉੱਤੇ ਆਪਣਾ ਜਿਹੜਾ ਐਕਸ਼ਨ ਕਰਦੇ ਰਹੀਦਾ ਤਾਂ ਕਿ ਮਾੜੇ ਅਨਸਰਾਂ ਦੇ ਉੱਤੇ ਜਿਹੜੀ ਹੈ ਨੱਥ ਪਾਈ ਜਾ ਸਕੇ। ਆਪਣੇ ਸਾਰੇ ਸਿਟੀ ਏਰੀਆ ਜਿੰਨੀਆਂ ਵੀ ਇੰਪੋਰਟੈਂਟ ਪਲੇਸਿਸ ਹੈਗੀਆਂ ਨੇ, ਜਿੱਦਾਂ ਕਿ ਬੱਸ ਸਟੈਂਡ, ਕਰਾਊਡਡ ਪਲੇਸਿਸ, ਬਾਜ਼ਾਰ, ਸਪੈਸ਼ਲੀ ਆ ਵਹੀਕਲਸ ਜਿਹੜੀਆਂ ਨੇ ਤੇ ਜਾਂ ਟੈਕਸੀ ਸਟੈਂਡ ਤੇ ਪਾਰਕਿੰਗ ਹੋ ਗਈਆਂ, ਇਹਨਾਂ ਦੇ ਉੱਤੇ ਅਸੀਂ ਸਪੈਸ਼ਲ ਜਿਹੜੀਆਂ ਚੈਕਿੰਗ ਕਰ ਰਹੇ ਹਾਂ। ਅਲੱਗ ਤੌਰ ਤੇ ਸਾਨੂੰ ਆਲਰੇਡੀ ਹਦਾਇਤਾਂ ਆਉਂਦੀਆਂ ਰਹਿੰਦੀਆਂ, ਕਿਸੇ ਨਾ ਕਿਸੇ ਅਸੀਂ ਪਾਰਟਿਕੂਲਰ ਪਲੇਸਿਸ ਦੇ ਉੱਤੇ ਆਪਣਾ ਜਿਹੜਾ ਐਕਸ਼ਨ ਕਰਦੇ ਰਹੀਦਾ ਤਾਂ ਕਿ ਮਾੜੇ ਅਨਸਰਾਂ ਦੇ ਉੱਤੇ ਜਿਹੜੀ ਹੈ ਨੱਥ ਪਾਈ ਜਾ ਸਕੇ। ਆਪਣੇ ਸਾਰੇ ਸਿਟੀ ਏਰੀਆ ਜਿੰਨੀਆਂ ਵੀ ਇੰਪੋਰਟੈਂਟ ਪਲੇਸਿਸ ਹੈਗੀਆਂ ਨੇ, ਜਿੱਦਾਂ ਕਿ ਬੱਸ ਸਟੈਂਡ, ਕਰਾਊਡਡ ਪਲੇਸਿਸ, ਬਾਜ਼ਾਰ, ਸਪੈਸ਼ਲੀ ਆ ਵਹੀਕਲਸ ਜਿਹੜੀਆਂ ਨੇ ਤੇ ਜਾਂ ਟੈਕਸੀ ਸਟੈਂਡ ਤੇ ਪਾਰਕਿੰਗ ਹੋ ਗਈਆਂ, ਇਹਨਾਂ ਦੇ ਉੱਤੇ ਅਸੀਂ ਸਪੈਸ਼ਲ ਜਿਹੜੀਆਂ ਚੈਕਿੰਗ ਕਰ ਰਹੇ ਹਾਂ। ਅਲੱਗ ਤੌਰ ਤੇ ਸਾਨੂੰ ਆਲਰੇਡੀ ਹਦਾਇਤਾਂ ਆਉਂਦੀਆਂ ਰਹਿੰਦੀਆਂ, ਕਿਸੇ ਨਾ ਕਿਸੇ ਅਸੀਂ ਪਾਰਟਿਕੂਲਰ ਪਲੇਸਿਸ ਦੇ ਉੱਤੇ ਆਪਣਾ ਜਿਹੜਾ ਐਕਸ਼ਨ ਕਰਦੇ ਰਹੀਦਾ ਤਾਂ ਕਿ ਮਾੜੇ ਅਨਸਰਾਂ ਦੇ ਉੱਤੇ ਜਿਹੜੀ ਹੈ ਨੱਥ ਪਾਈ ਜਾ ਸਕੇ। ਆਪਣੇ ਸਾਰੇ ਸਿਟੀ ਏਰੀਆ ਜਿੰਨੀਆਂ ਵੀ ਇੰਪੋਰਟੈਂਟ ਪਲੇਸਿਸ ਹੈਗੀਆਂ ਨੇ, ਜਿੱਦਾਂ ਕਿ ਬੱਸ ਸਟੈਂਡ, ਕਰਾਊਡਡ ਪਲੇਸਿਸ, ਬਾਜ਼ਾਰ, ਸਪੈਸ਼ਲੀ ਆ ਵਹੀਕਲਸ ਜਿਹੜੀਆਂ ਨੇ ਤੇ ਜਾਂ ਟੈਕਸੀ ਸਟੈਂਡ ਤੇ ਪਾਰਕਿੰਗ ਹੋ ਗਈਆਂ, ਇਹਨਾਂ ਦੇ ਉੱਤੇ ਅਸੀਂ ਸਪੈਸ਼ਲ ਜਿਹੜੀਆਂ ਚੈਕਿੰਗ ਕਰ ਰਹੇ ਹਾਂ। ਅਲੱਗ ਤੌਰ ਤੇ ਸਾਨੂੰ ਆਲਰੇਡੀ ਹਦਾਇਤਾਂ ਆਉਂਦੀਆਂ ਰਹਿੰਦੀਆਂ, ਕਿਸੇ ਨਾ ਕਿਸੇ ਅਸੀਂ ਪਾਰਟਿਕੂਲਰ ਪਲੇਸਿਸ ਦੇ ਉੱਤੇ ਆਪਣਾ ਜਿਹੜਾ ਐਕਸ਼ਨ ਕਰਦੇ ਰਹੀਦਾ ਤਾਂ ਕਿ ਮਾੜੇ ਅਨਸਰਾਂ ਦੇ ਉੱਤੇ ਜਿਹੜੀ ਹੈ ਨੱਥ ਪਾਈ ਜਾ ਸਕੇ।